ਕੈਨੇਡਾ ਵਿੱਚ ਸਟੂਡੈਂਟ ਅਕਸਰ ਹੀ ਆ ਜਿਹੜਾ ਗੁਰਦੁਆਰੇ ਜਾਂਦੇ ਆ, ਆਮ ਜਿਹੀ ਗੱਲ ਹੈ, ਸਾਰੇ ਸਟੂਡੈਂਟ ਜਾਂਦੇ ਨੇ। ਕਈ ਰੈਗੂਲਰ ਹੀ ਜਾਂਦੇ ਨੇ ਤੇ ਕਈ ਆ ਕਿਤੇ ਕਿਤੇ ਜਾਂਦੇ ਨੇ। ਜਿਹੜੇ ਜ਼ਿਆਦਾਤਰ ਰੈਗੂਲਰ ਉਹੀ ਜਾਂਦੇ ਨੇ ਜਿਨ੍ਹਾਂ ਕੋਲ ਕੋਈ ਕੰਮ ਨਹੀਂਗਾ। ਪਰ ਗੱਲ ਕੀ ਆ ਜਿਹੜੀ ਕਰਨ ਵਾਲੀ ਆ, ਮੈਂ ਵੀ ਗੁਰਦੁਆਰੇ ਜਾਂਦਾ, ਪਰ ਜ਼ਿਆਦਾਤਰ ਸਟੂਡੈਂਟ ਕੀ ਕਰਦੇ ਆ, ਜ਼ਿਆਦਾਤਰ ਜ਼ਿਆਦਾਤਰ ਕੀ ਬਹੁਤ ਹੀ ਕੋਈ ਥੋੜੇ ਸਟੂਡੈਂਟ ਹੁੰਦੇ ਨੇ, ਮੁੰਡੇ ਜਾਂ ਕੁੜੀਆਂ, ਜਿਹੜੇ ਗੁਰਦੁਆਰੇ ਜਾ ਕੇ ਜਿਹੜਾ ਉੱਥੇ ਕੋਈ ਸੇਵਾ ਕਰਾ ਦੇਣਗੇ। ਮਤਲਬ ਗੁਰਦੁਆਰੇ ਵਿੱਚ ਤੁਹਾਨੂੰ ਪਤਾ ਹੀ ਆ ਬਹੁਤ ਸਾਰੇ ਕੰਮ ਹੁੰਦੇ ਆ ਕਰਨ ਵਾਲੇ, ਭਾਂਡੇ ਮਾਂਜਣ ਵਾਲੇ, ਸਬਜ਼ੀ ਚੀਰਨ ਵਾਲੀ ਜਾਂ ਕੋਈ ਇਦਾਂ ਦੇ ਹੋਰ ਝਾੜੂ ਪੋਚਾ, ਇਦਾਂ ਦੇ ਛੋਟੇ ਛੋਟੇ ਬਹੁਤ ਕੰਮ ਹੁੰਦੇ ਆ। ਪਰ ਜਨਤਾ ਕੀ ਕਰਦੀ ਆ, ਲੰਗਰ ਛਕਣਗੇ, ਖਾਣਗੇ, ਪੀਣਗੇ ਤੇ ਆਪਦਾ ਉੱਥੋਂ ਉਦਾਂ ਹੀ ਵਾਪਸ ਆ ਜਾਣਗੇ। ਆਪਾਂ ਸਟੂਡੈਂਟ, ਆਪਣੇ ਕੋਲ ਜ਼ਿਆਦਾ ਕੰਮ ਨਹੀਂ, ਆਪਾਂ ਬਹੁਤੇ ਪੈਸੇ ਕੈਨੇਡਾ ਵਿੱਚ ਨਹੀਂ ਕਮਾਉਂਦੇ, ਪਰ ਯਾਰ ਇਹ ਗੱਲ ਤਾਂ ਸੋਚਣੀ ਚਾਹੀਦੀ ਆ, ਆਪਾਂ ਪੈਸੇ ਨਹੀਂ ਕਮਾਉਂਦੇ ਪਰ ਆਪਣੇ ਕੋਲ ਜੇ ਦਸ ਮਿੰਟ ਹੈ, ਮੈਂ ਮੈਂ ਗੁਰਦੁਆਰੇ ਜਾਂਦਾ, ਮੇਰੇ ਕੋਲ ਕਈ ਜ਼ਿਆਦਾ ਟਾਈਮ ਹੁੰਦਾ ਤਾਂ ਮੈਂ ਜ਼ਿਆਦਾ ਟਾਈਮ ਸੇਵਾ ਕਰਵਾ ਦਿੰਦਾ, ਪਰ ਜੇ ਥੋੜਾ ਟਾਈਮ ਹੈ ਤਾਂ ਮੈਂ ਮਤਲਬ ਘੱਟੋ ਘੱਟ ਆਪਣੇ ਭਾਂਡੇ ਧੋ ਕੇ ਆਉਣਾ, ਹੋਰ ਚਾਰ ਪੰਜ ਜੇ ਥਾਲ ਮੇਰੇ ਤੋਂ ਧੋਤੇ ਜਾਣ ਤਾਂ ਮੈਂ ਧੋ ਕੇ ਆਉਣਾ। ਤਾਂ ਕਹਿਣ ਦਾ ਭਾਵ ਇਹੀ ਆ ਕਿ ਜਦੋਂ ਵੀ ਯਾਰ ਤੁਸੀਂ ਗੁਰਦੁਆਰੇ ਜਾਂਦੇ ਆ, ਆਪਾਂ ਪੈਸੇ ਨਹੀਂ ਦਾਨ ਕਰ ਸਕਦੇ, ਆਪਣੇ ਕੋਲ ਇੰਨੇ ਪੈਸੇ ਨਹੀਂ ਕਿ ਆਪਾਂ ਉੱਥੇ ਦਸ ਡਾਲਰ, ਪੰਜ ਡਾਲਰ ਜਾਂ ਜਿੰਨੇ ਵੀ ਆਪਾਂ ਉੱਥੇ ਦਾਨ ਕਰ ਸਕੀਏ, ਪਰ ਆਪਣੇ ਕੋਲ ਟਾਈਮ ਹੁੰਦਾ ਅੱਧਾ ਘੰਟਾ, ਦਸ ਮਿੰਟ, ਵੀਹ ਮਿੰਟ, ਤਾਂ ਉਹ ਤਾਂ ਉੱਥੇ ਘੱਟੋ ਘੱਟ ਯਾਰ ਥੋੜਾ ਬਹੁਤਾ ਕੰਮ ਕਰਵਾ ਦਿਓ। ਕਿਸੇ ਨੇ ਗੁਰਦੁਆਰਾ ਬਣਾਤਾ, ਕਿਸੇ ਨੇ ਉੱਥੇ ਦਾਨ ਕਰਤਾ, ਹਰ ਕੋਈ ਆਪਣੇ ਵੱਲੋਂ ਜਿਹੜਾ ਉੱਥੇ ਸੇਵਾ ਲਾ ਸਕਦਾ ਉਹ ਕਰਦਾ। ਤਾਂ ਯਾਰ ਥੋੜਾ ਜਿਹਾ ਮਤਲਬ ਇਹ ਚੀਜ਼ ਦਾ ਧਿਆਨ ਰੱਖੇ ਬੰਦਾ ਕਿ ਅਸੀਂ ਜੇ ਗੁਰਦੁਆਰੇ ਜਾਂਦੇ ਆ, ਹੋਰ ਨਹੀਂ ਕੁਝ ਕਰ ਸਕਦੇ ਤਾਂ ਜੇ ਥੋੜੀ ਮੋਟੀ ਸੇਵਾ ਕਰਾ ਸਕਦੇ ਆ ਤਾਂ ਉਹੀ ਤਾਂ ਕਰਾ ਦਈਏ। ਤੇ ਇਦਾਂ ਖਾ ਪੀ ਕੇ ਉਥੋਂ ਨਿਕਲਣਾ ਯਾਰ ਮਤਲਬ ਆਪਣੇ ਆਪ ਨੂੰ ਭੈੜਾ ਲੱਗਦਾ। ਚੱਲ ਜਿਹਨੇ ਇੱਕ ਵਾਰੀ ਆਣਾ ਉਹਨੂੰ ਤਾਂ ਕੋਈ ਗੱਲ ਨਹੀਂ, ਪਰ ਜਿਹਨੇ ਰੋਜ਼-ਰੋਜ਼ ਜਾਣਾ ਤਾਂ ਉਹ ਤਾਂ ਘੱਟੋ ਘੱਟ ਆਪਦਾ ਥੋੜਾ ਬਹੁਤਾ ਟਾਈਮ ਉਸ ਗੁਰੂ ਘਰ ਨੂੰ ਦੇਵੇ ਨਾ। ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਲੰਗਰ ਚਲਾਤਾ ਤਾਂ ਉਹਨੂੰ ਸਾਂਭਣਾ ਤਾਂ ਤੁਸੀਂ ਆਪ ਹੈ। ਹੁਣ ਇਹ ਤਾਂ ਮਤਲਬ ਇਹ ਨਹੀਂ ਕਿ ਚੱਲ ਉੱਥੇ ਕਿਸੇ ਨੂੰ ਕੋਈ ਨਹੀਂ ਕਹਿੰਦਾ ਕਿ ਤੂੰ ਭਾਂਡੇ ਮਾਂਜ ਦੇ, ਪਰ ਆਪਣੇ ਆਪ ਦੀ ਥੋੜੀ ਜਿਹੀ ਕੋਈ ਜ਼ਿੰਮੇਵਾਰੀ ਆਪਣੀ ਵੀ ਹੋਣੀ ਚਾਹੀਦੀ ਹੈ, ਤੇ ਇਸ ਚੀਜ਼ ਦਾ ਧਿਆਨ ਹੋਣਾ ਚਾਹੀਦਾ।